ਇਹਦੇ ਉੱਪਰ ਨਾ ਇੱਕ ਬਗਲਾ ਮਰ ਗਿਆ ਸੀਗਾ, ਸਾਨੂੰ ਤਿੰਨ ਚਾਰ ਦਿਨ ਹੋ ਗਏ ਦੇਖਦੇ ਨੂੰ, ਉਹ ਪਿਆ ਗਾ ਸਾਹਮਣੇ, ਤੁਸੀਂ ਦੇਖ ਰਹੇ ਹੋਗੇ। ਤੇ ਬਾਈ ਸੇਵਾ ਕਰ ਰਿਹਾ ਹੈਗਾ। ਬਾਈ ਨੂੰ ਕਿਹਾ ਫਿਰ ਵੀ ਤੂੰ ਤਾਰ ਦੇ, ਤੇ ਬਾਈ ਤਾਰ ਰਿਹਾ ਹੈਗਾ। ਉਹ ਉੱਪਰ ਪਿਆ ਗਾ, ਉੱਪਰ ਇਹਦੀ ਡਾਂਗ ਡੂੰਗ ਵੀ ਉੱਪਰ ਟੰਗ ਗਈ। ਮਾਰ ਰਿਹਾ ਫਿਰ ਰੋੜਾ, ਚੱਲ ਫਿਰ ਜਾਣ ਦੇ। ਤੇ ਬਾਈ ਆਪਣਾ ਰੋੜੇ ਮਾਰ ਮਾਰ ਕੇ ਤਾਰ ਰਿਹਾ ਹੈਗਾ, ਬੜਾ ਹਿੰਮਤੀ ਹੈਗਾ। ਚੱਲ ਕਰਾਂ ਇਹ ਲੈ ਵੀ ਹੁਣ ਆਊ ਪਤਾ ਨਹੀਂ, ਨਹੀਂ ਇਹ ਪਰਾਂ ਨਾ ਸਿਰ ਪਾੜ ਦੀ ਕਿਸੇ ਦਾ। ਅੱਛਾ, ਤੇ ਬਾਈ ਨੇ ਮਾਰੇ ਰੋੜੇ। ਆ ਆ ਗਿਆ, ਆ ਗਿਆ, ਆ ਗਿਆ। ਤੇ ਸਾਹਮਣੇ ਬਾਈ ਲੱਗ ਰਿਹਾ ਹੈਗਾ ਰੋੜੇ ਮਾਰਨ ਬੁਗਲੇ ਦੇ। ਇਹ ਮੈਨੂੰ ਲੱਗਦਾ ਵੀ ਉਹ ਥੱਲੇ ਆ ਜਾਊਗਾ, ਤੇ ਆ ਜਾਊਗਾ ਤਾਂ ਚੰਗੀ ਗੱਲ ਹੈਗੀ। ਤੇ ਬਾਕੀ ਦੇਖਦੇ ਆਂਗੇ ਕੀ ਬਣਦਾ ਗਾ, ਤੇ ਆਜੂ ਥੱਲੇ ਦੇਖਦੇ ਆਂਗੇ, ਕਿਉਂਕਿ ਕਾਫੀ ਦਿਨ ਹੋ ਗਏ। ਮੁੰਡੇ ਆਪਣੇ ਸਪੈਸ਼ਲ ਪੌੜੀ ਲਿਆਏ ਨੇ ਚੱਕ ਕੇ ਖੇਤਾਂ 'ਚੋਂ, ਤੇ ਇਹ ਵਿਚਾਰੇ ਹੁਣ ਕਹਿੰਦੇ ਅਸੀਂ ਤਾਰ ਦਿੰਦੇ ਹੈਗੇ, ਕਿਉਂਕਿ ਸਭ ਤੋਂ ਵੱਡਾ ਯਾਰ ਪੁੰਨ ਦਾ ਕੰਮ ਆ। ਵਿਚਾਰਾ ਕਾਫੀ ਦਿਨ ਹੋ ਗਏ ਉੱਤੇ ਲਟਕ ਰਿਹਾ ਸੀਗਾ, ਉਹ ਮਰਿਆ ਹੋਇਆ, ਤੇ ਹੁਣ ਤਾਰ ਰਹੇ ਨੇਗੇ, ਸੇਵਾ ਕਰ ਰਹੇ ਨੇਗੇ ਬਾਈ। ਇਹ ਪੌੜੀ ਇਹ ਹੁਣ ਇੱਧਰਲੇ ਪਾਸੇ ਲਾ ਕੇ ਨਾ ਤੇ ਉੱਤੋਂ ਤਾਰ ਲੈਣਗੇ। ਹੈਂ, ਇਹਦੇ ਉੱਪਰ ਇੱਟ ਵੀ ਟੰਗੀ ਹੋਈ ਆ, ਕਿਤੇ ਸਿਰ ਪਾੜ ਜੇ ਕਿਸੇ ਦਾ। ਉੱਤੇ ਇੱਟ ਵੀ ਟੰਗ ਰਹੀ ਸੀ ਇਹਦਾ, ਐ ਵੀ ਹਿਸਾਬ ਲਾ ਲਿਓ। ਆ ਉਹਨੇ ਮਾਰੀ ਦੀ ਬਾਈ ਨੇ। ਤੇ ਬਾਈ ਨੇ ਉੱਪਰ ਸਪੈਸ਼ਲ ਚੜਿਆ ਹੈਗਾ ਵਿਚਾਰਾ। ਆ ਗਿਆ, ਆ ਗਿਆ, ਆ ਗਿਆ ਬਈ, ਆ ਗਿਆ, ਆ ਗਿਆ, ਆ ਗਿਆ। ਮਰਿਆ ਹੋਇਆ ਤਾਂ ਫਸਿਆ ਹੋਇਆ। ਆ ਦੇਖੋ ਲਟਕ ਰਿਹਾ ਹੈਗਾ, ਬੜਾ ਵੱਡਾ ਪੁੰਨ ਵਾਲਾ ਕੰਮ ਸੀ। ਆ ਗਿਆ। ਤੇ ਸਭ ਤੋਂ ਵੱਡਾ ਪੁੰਨ ਕਰਤਾ ਬਾਈ ਨੇ ਆ ਬਗਲਾ ਇੱਥੇ ਲਿਆ ਕੇ। ਇਹ ਅਸੀਂ ਕਾਫੀ ਦਿਨਾਂ ਦਾ ਦੇਖ ਰਹੇ ਸੀਗੇ ਜਿਹੜਾ ਇੱਥੇ ਮਰਿਆ ਪਿਆ ਸੀਗਾ। ਚੱਲ ਬਾਈਆਂ ਨੇ ਬੜੀ ਹਿੰਮਤ ਕਰੀ, ਬੜਾ ਧੰਨਵਾਦ ਵਿਚਾਰਿਆਂ ਦਾ। ਇਹ ਤੁੱਲੇ ਵਾਲਾ ਜਿਹੜੀ ਮਾੜੀ ਹੈਗੀ ਉੱਥੇ ਟੰਗਿਆ ਹੋਇਆ ਸੀ। ਅਸੀਂ ਉੱਥੇ ਵੈਸੇ ਅੱਜ ਆਏ ਸੀ ਘੁੰਮਣ ਫਿਰਨ ਵਾਸਤੇ, ਤੇ ਬੜੀ ਵਧੀਆ ਗੱਲ ਹੈਗੀ, ਮੁੰਡਿਆਂ ਨੇ ਤਾਰ ਲਿਆ। ਤੇ ਆਹ ਤੁੱਲੇ ਵਾਲ ਤੋਂ ਸੜਕ ਆਉਂਦੀ ਹੈਗੀ, ਤੇ ਆਹ ਮਾੜੀ ਹੈਗੀ ਉੱਥੇ, ਮਾੜੀ ਦੇ ਅੱਗੇ ਅਸੀਂ ਖੜੇ ਤੇਗੇ। ਤੇ ਵਧੀਆ ਚੰਗੀ ਗੱਲ ਹੈਗੀ, ਹਿੰਮਤ ਕਰ ਲਈ। ਇਸ ਡੰਡੇ ਨਾਲ ਦੇਖ ਲਓ, ਕੋਈ ਗਰੀਬ ਬੰਦਾ ਤੁਰਦਾ ਹੁੰਦਾ ਸੀ ਵਿਚਾਰਾ, ਬਾਬੇ ਦਾ ਸਹਾਰਾ ਸੀਗਾ, ਉਹ ਟੰਗ ਗਿਆ। ਤੇ ਸਾਡਾ ਮੁੰਡਾ ਗਿਆ ਵੀ ਕਹਿੰਦਾ ਕਹਿੰਦਾ ਵੀ ਮੈਂ ਬਾਬੇ ਦਾ ਸਹਾਰਾ ਜਿਹੜਾ ਉਹ ਵਾਪਸ ਲੈ ਕੇ ਆਉਂਗਾ ਮੈਂ। ਹੁਣ ਇਹ ਬਹੁਤ ਹਿੰਮਤ ਕਰ ਰਿਹਾ, ਦੇਖੋ ਰੋੜੇ ਮਾਰ ਰਿਹਾ ਹੈਗਾ ਉੱਪਰ। ਹੋ ਸਕਦਾ ਵਿਚਾਰੇ ਦਾ ਬਾਬੇ ਦਾ ਇੱਕ ਸਹਾਰਾ ਜਿਹੜਾ ਵਾਪਸ ਆ ਜੇ। ਜੇ ਬਾਬੇ ਦਾ ਸਹਾਰਾ ਡੰਡਾ ਜੀ ਨਾ ਬਾਬਾ ਤੁਰਦਾ ਸੀ ਵਾਪਸ ਆ ਗਿਆ, ਤਾਂ ਆਪਾਂ ਸਮਝ ਲਓ ਵੀ ਗੈਰੀ ਦੀ ਸੇਵਾ ਸਫਲ ਹੋਣ ਵਾਲੀ ਹੈਗੀ। ਹਾਂਜੀ, ਉਹਦਾ ਹੋਰ ਤਾਂ ਹੋ ਗਿਆ ਹਨਾ। ਬਾਕੀ ਦੇਖਦੇ ਹਾਂ ਕਿ ਗੈਰੀ ਦੀ ਸੇਵਾ ਸਫਲ ਹੁੰਦੀ ਹੈ ਜਾਂ ਨਹੀਂ ਹੁੰਦੀ। ਸ਼ਾਇਦ ਹੋ ਜੇ ਤਾਂ ਚੰਗੀ ਗੱਲ ਹੈਗੀ। ਤੇ ਬਾਈ ਆਪਣਾ ਟੋਆ ਪੱਟ ਰਿਹਾ ਹੈਗਾ ਹੁਣ। ਟੋਆ ਪੱਟ ਕੇ ਜਿਹੜਾ ਬੁਗਲਾ ਵਿਚਾਰਾ ਇੱਥੇ ਡੈਥ ਹੋ ਗਈ ਤੀ ਜਿਹੜੇ ਬੁਗਲੇ ਦੀ, ਉਹ ਬੁਗਲੇ ਨੂੰ ਹੁਣ ਦੱਬੂਗਾ ਵਿਚਾਰਾ ਇੱਥੇ। ਤੇ ਉਹ ਬੁਗਲੇ ਨੂੰ ਜਿਹੜੇ ਦੱਬਣ ਵਾਸਤੇ ਆ ਨੰਨੀ ਮੁੰਨੀ ਫੌਜ ਆਈ ਹੈਗੀ। ਆ ਦੇਖੋ, ਇਹ ਵਿਚਾਰੇ ਹੁਣ ਇਹਦਾ ਅਫਸੋਸ ਕਰਨ ਆਏ ਨੇ। ਅਫਸੋਸ ਕਰਨਾ ਵਿਚਾਰਾ ਦਾ ਹਨਾ ਹਨਾ ਹਾਂ, ਇਹ ਜਿਹੜਾ ਮਰ ਗਿਆ ਉਹਦਾ ਅਫਸੋਸ ਕਰਨ ਆਏ ਨੇ ਬੱਚੇ ਇਹ। ਤੇ ਬਾਈ ਉਧਰ ਦੱਬ ਰਿਹਾ ਹੈਗਾ। ਇਹ ਵਿੱਚ ਫਸ ਗਿਆ ਦੀ ਨਾ, ਉਹਦੇ ਲੱਗਦਾ ਮੈਂ ਲੱਤ 'ਚ ਫਸਿਆ ਹੋਇਆ ਸਰ, ਲਫਾਫਾ ਫਸਿਆ ਹੋਇਆ ਲੱਤ 'ਚ ਤੇ।
ਹਾਂ, ਇਹਨੇ ਮਾਰਿਆ ਜੀ ਇਹ।
ਉਹ ਲਫਾਫਾ ਜਿਹਾ ਫਸਿਆ ਹੋਇਆ ਸੀ।
ਗੱਠ ਬਣ ਗਈ।
ਹਾਂ।
ਉਹ ਗੱਠ ਬਣ ਕੇ ਲੰਘ ਗਿਆ।
ਹਾਂ, ਆਹ ਲਫਾਫੇ ਨੇ ਗੱਠ ਬੰਨੀ ਹੋਈ ਸੀ ਜਿਹੜੀ, ਉਹਦੇ ਕਰਕੇ ਇਹਦੀ ਇਹ ਵਿਚਾਰਾ ਸ਼ਹੀਦ ਹੋਇਆ ਹੈਗਾ। ਚਲੋ ਹੁਣ ਵੀਰਾ ਆਪਣਾ ਦੱਬ ਰਿਹਾ ਹੈਗਾ ਥੱਲੇ।
ਇਹ ਪਤਾ ਲਿਫਾਫੇ ਕਿਹੜੇ ਨੇ? ਜਿਹੜੇ ਨੇਰੀ ਚ ਉੱਡ ਕੇ ਆ ਗਏ।
ਨੇਰੀ ਚ ਉੱਡ ਕੇ ਆ ਕੇ ਨਾ ਉਹ ਇਹਦੇ ਵਿੱਚ ਹੀ ਫਸ ਗਏ, ਇਹਦੇ ਵਿੱਚ ਫਸ ਗਏ। ਜਮੀ ਹੌਲਾ ਹੋ ਗਿਆ ਹੋਣਾ ਨਾ ਇਹ। ਹਾਂ, ਇਹਦਾ ਕੁੜਕ ਜਿਹਾ ਹੋਇਆ ਪਿਆ।
ਬਸ ਕੋਈ ਨਹੀਂ ਬਾਪੂ, ਬਸ ਵੱਢ ਰਹੇ।
ਇਹਨੂੰ ਪੂਰੀ ਤਰ੍ਹਾਂ ਤਰੀਕੇ ਨਾਲ ਸ਼ਹੀਦ ਜਿਹੜਾ ਹੋਇਆ ਹੋਇਆ ਇਹ, ਇਹਨੂੰ ਪੂਰੀ ਤਰ੍ਹਾਂ ਤਰੀਕੇ ਨਾਲ ਵਿਚਾਰਾ ਬਾਬਾ ਦੱਬੂਗਾ ਮਰਿਆਦਾ ਨਾਲ।
ਮਰਿਆਦਾ ਨਾਲ।
ਤੇ ਹੋ ਸਕਦਾ ਕੋਈ ਕੁੱਤਾ ਕੱਤਾ ਨਾ ਹੋਰ ਹੋ ਜੇ।
ਤੇਰਾ ਡੰਡਾ ਵੀ ਕਿਵੇਂ ਲਾ ਕੇ ਦੇ ਗਏ ਜਰਾ।
ਕੋਈ ਨਾ ਜੀ, ਕੋਈ ਨਾ, ਮੈਂ ਤਾਰ ਲੂੰਗਾ।
ਚਲੋ ਹੁਣ ਬਾਬੇ ਨੇ ਇਹਦਾ ਵਿਚਾਰੇ ਦਾ ਕੰਮ ਨਿਬੇੜਤਾ ਤੇ ਚੰਗੀ ਗੱਲ ਤੀ। ਆਹ ਦੇਖੋ, ਬਸ ਹੁਣ ਇਹਦੇ ਉੱਤੇ ਮਿੱਟੀ ਪੈ ਜੂਗੀ ਹਨਾ।
ਹਾਂ।
ਤੇ ਹੁਣ ਪਾ ਰਿਹਾ ਹੈਗਾ ਬਾਬਾ ਮਿੱਟੀ। ਚਲੋ ਹੋ ਗਿਆ ਵਿਚਾਰੇ ਦਾ ਸੰਸਕਾਰ। ਆਹ ਛੋਟੇ ਛੋਟੇ ਬੱਚੇ ਆਏ ਤੇ ਵਿਚਾਰੇ ਸੰਸਕਾਰ ਤੇ ਦੱਬਣ ਵਾਸਤੇ। ਪਤਾ ਨਹੀਂ ਅਫਸੋਸ ਕਰਨ ਆਇਆ ਹਨਾ। ਹਾਂ, ਅਫਸੋਸ ਕਰਨ ਆਏ ਨੇ ਬੱਚੇ। ਬੱਚੇ ਆਏ ਤੇਗੇ, ਇਹ ਬੱਚੇ ਬੜੇ ਪਿਆਰੇ ਨੇਗੇ। ਇਹ ਦੁੱਲ ਕਿਹੜਾ ਪਿੰਡ ਆ ਤੁਹਾਡਾ? ਤੁੱਲੇ ਵਾਲਾ ਪਿੰਡ ਹੈਗਾ। ਇਹ ਵਿਚਾਰੇ ਅ, ਉਹਦੇ ਸੰਸਕਾਰ ਤੇ ਆਏ ਤੇ ਬੁਗਲੇ ਦੀ ਮਰਗਤ ਤੇ ਆਏ ਤੇ ਇਹ ਅਫਸੋਸ ਕਰਨ। ਤਾਂ ਚੰਗਾ ਫਿਰ ਪੁੱਤ, ਬਾਏ ਬਾਏ ਹੈ। ਤੇ ਅਸੀਂ ਉਦੋਂ ਬਾਅਦ ਬੁਗਲਾ ਜਿਹਾ ਮਰ ਗਿਆ ਸੀਗਾ, ਉਹਨੂੰ ਦੇਖ ਕੇ ਆ ਗਏ ਤੇ ਵੇਖ ਕੇ ਉਹਦਾ। ਤੇ ਫਿਰ ਅਸੀਂ ਨਾ ਇੱਕ ਪਿੰਡ ਆਏ, ਅਸੀਂ ਡਿਊਟੀ ਕਰਦੇ ਫਿਰਦੇ ਸੀ ਇੱਧਰ, ਤੇ ਪਿੰਡ ਆ ਗਏ ਸੀ ਬੰਮਣਾ ਸਾਈਡ ਦੇ ਉੱਪਰ। ਤੇ ਉਰੇ ਆ ਕੇ ਬਾਈ ਦਾ ਸਿਸਟਮ ਦੇਖਿਆ, ਬੜਾ ਵਧੀਆ ਸਿਸਟਮ ਜਿਹੜਾ ਬਣਾਇਆ ਹੋਇਆ ਪੂਰਾ, ਜਿਹੜਾ ਸਵਿਮਿੰਗ ਪੂਲ ਬਣਾਇਆ ਹੋਇਆ ਤੁਹਾਨੂੰ ਦਿਖਾਉਂਦੇ ਆਂਗੇ। ਤੁਸੀਂ ਵੀ ਕਹੋਗੇ ਵੀ ਵਾਹ ਕਿਆ ਚੀਜ਼ ਹੈਗੀ। ਆਹ ਦੇਖੋ, ਪੂਰਾ ਮੋਟਰ ਦੇ ਉੱਤੇ ਵਧੀਆ ਇੰਜੋਏ ਨਾਲ ਕਰਦੇ ਨੇ ਬਾਈ ਹੁਣੀ। ਆਹ ਸਵਿਮਿੰਗ ਪੂਲ ਬਣਾਇਆ ਹੋਇਆ ਹੈਗਾ। ਤੇ ਆਹ ਦੇਖੋ, ਆਹ ਵਧੀਆ ਬਾਈ ਦਾ ਮੋਟਰ ਆ। ਆਹ ਖੇਤ ਹੈਗਾ ਬਾਈ ਦਾ ਆਪਣੇ ਦਾ। ਤੇ ਬੜੇ ਸੋਹਣੇ ਜਿਹੜੇ ਅ, ਫੁੱਲ ਫੁੱਲ ਵੀ ਲੱਗੇ ਹੋਏ ਨੇਗੇ।
ਤੁਹਾਡੇ ਹੀ ਆ।
ਤੇ ਆਹ ਦੇਖੋ, ਫੁੱਲ ਬੜੇ ਸੋਹਣੇ ਨੇਗੇ। ਤੇ ਆਹ ਸਵਿਮਿੰਗ ਪੂਲ ਹੈਗਾ। ਤੇ ਆਹ ਇੱਧਰ ਜਿਹੜਾ ਬਹੁਤ ਵਧੀਆ ਸਬਜ਼ੀਆਂ ਸੁਬਜ਼ੀਆਂ ਵੀ ਲੱਗੀਆਂ ਹੋਈਆਂ ਨੇਗੀਆਂ। ਬਾਕੀ ਜੇ ਆਪਾਂ ਗੱਲ ਕਰੀਏ ਬੈਠਣ ਵਾਸਤੇ, ਤਾਂ ਬਾਪੂ ਜੀ ਨੇ ਬੈਠਣ ਵਾਸਤੇ ਵੀ ਇੱਧਰ ਬਹੁਤ ਵਧੀਆ ਜਿਹੜਾ ਦੇਖੋ ਆਹ ਝੋਪੜੀ ਜੀ ਬਣਾ ਰੱਖੀ ਹੈਗੀ, ਬਹੁਤ ਵਧੀਆ ਇਹ। ਆ ਇੱਧਰ ਕਮਰਾ ਬਣਾ ਰੱਖਿਆ ਹੈਗਾ, ਅੰਗਰੇਜ਼ੀ ਘਾਹ ਲੱਗਿਆ ਹੋਇਆ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋਗੇ,
ਵੱਧ ਵਧੀਆ ਲੱਗਦਾ ਹੋਊਗਾ। ਬੇਟਾ ਆਊਗਾ ਮੇਰਾ ਅੱਠ ਤਰੀਕ ਨੂੰ।
ਤੇ ਬੜਾ ਵਧੀਆ ਹੈਗਾ ਆਹ ਪੂਲ ਆ।
ਨਾ ਨਾ।